ਲੋਕਾਂ ਨੇ ਤਾਂ ਕਿਹਾ ਵੀ ਉੱਥੇ ਕਬਜ਼ਾ ਕਬਜ਼ਾ ਤਾਂ ਉਹਨਾਂ ਤੋਂ ਛਡਾਉਣ ਜਾਣਾ ਸੀ ਵੀਹ ਤਰੀਕ ਨੂੰ, ਕਿਉਂਕਿ ਕਬਜ਼ਾ ਉੱਥੇ ਧੜੱਲੇਦਾਰ ਬੰਦਿਆਂ ਨੇ ਕੀਤਾ ਆ।
ਜੀ।
ਉਹ ਮਤਲਬ ਜਿਹੜਾ ਜੀਂਦ ਰਿਆਸਤ ਦਾ ਰਾਜਾ ਸੀ, ਉਹ ਰਾਜੇ ਦੀ ਜ਼ਮੀਨ ਸੀ ਨੌ ਸੌ ਸਤਾਈ ਖੇਤ। ਕਿ ਰਾਜੇ ਦੀ ਜਿਹੜੀ ਜ਼ਮੀਨ ਹੁੰਦੀ ਉਹ ਸਰਕਾਰ ਦੀ ਜ਼ਮੀਨ ਹੁੰਦੀ ਆ, ਤੇ ਉਹ ਰਾਜੇ ਦਾ ਕੋਈ ਬਾਲੀ ਵਾਰਸੀ ਹੈ ਨਹੀਂਗਾ।
ਜੀ।
ਉਹ ਕੋਈ ਪਤਾ ਨਹੀਂ ਕੌਣ ਕਿਹੜੀ ਥਰਡ ਪਾਰਟੀ ਆ ਜਿਹੜੀ ਉੱਤੇ ਕਬਜ਼ਾ ਕਰੀ ਫਿਰਦੀ ਆ, ਬਹੁਤ ਸਾਲਾਂ ਤੋਂ ਉਹਦੀ ਆਮਦਨ ਜਿਹੜੀ ਉਹ ਖਾ ਰਹੀ ਆ। ਜਿਹੜੇ ਦਲਿਤ ਐਮ ਐਲ ਏ ਜਾਂ ਐਮ ਪੀ ਆ ਜੀ, ਜਦੋਂ ਉਹ ਚਲੇ ਜਾਂਦੇ ਆ ਹਾਕਮ ਜਮਾਤ ਪਾਰਟੀਆਂ 'ਚ ਜਾਂ ਪਾਰਲੀਮੈਂਟ ਅਸੈਂਬਲੀਆਂ 'ਚ, ਤੇ ਉਹਨਾਂ ਦੀ ਜਮਾਤ badal ਜਾਂਦੀ ਆ। ਉਹ ਵੀ ਮਤਲਬ ਜਿਹੜੇ ਆ ਜਿੱਦਾਂ ਐਸਸੀ ਦੇ ਵਿੱਚ ਕੋਈ ਤਕੜੇ ਲੋਕ ਆ, ਉਹ ਆਪ ਵੀ ਜਿਹੜੇ ਦਲਿਤ ਐਮ ਐਲ ਏ ਐਮ ਪੀ ਆ ਉਹ ਵੀ ਜ਼ਮੀਨਾਂ ਦੇ ਮਾਲਕ ਆ। ਉਹ ਜਿਹੜੀ ਜ਼ਮੀਨ ਆ ਉਹ ਜੇ ਬੇਜ਼ਮੀਨੇ ਲੋਕਾਂ 'ਚ ਵੰਡੀ ਜਾਵੇ ਤਾਂ ਬਹੁਤ ਸਾਰੇ ਪਰਿਵਾਰ ਜਿਹੜੇ ਆਪਣੀ ਰੋਟੀ ਰੋਜੀ ਉੱਤੇ ਚਲਾ ਸਕਦੇ ਆ। ਇਦਾਂ ਦੇ ਅਸੀਂ ਤਾਂ ਹੋਰ ਵੀ ਦੇਖਿਆ ਨਾ, ਵੀ ਤੁਹਾਨੂੰ ਦੱਸਿਆ ਵੀ ਬੇਚਰਾਗ ਪਿੰਡ ਜਿਹੜੇ ਪੰਜਾਬ ਦੇ ਵਿੱਚ ਇੱਕ ਸੌ ਸਤਾਈ ਇੱਕ ਸੌ ਸਤਵੰਜਾ ਪਿੰਡ ਆ ਬੇਚਰਾਗ, ਇਦਾਂ ਤਾਂ ਹਜ਼ਾਰਾਂ ਹੀ ਏਕੜ ਪੈਲੀ ਇਹ ਬਣਦੀ ਆ।
ਜੀ। ਸਰਕਾਰ ਧਿਆਨ ਕਿਉਂ ਦੇਊਗੀ? ਕਿਉਂਕਿ ਜਿੰਨੇ ਕੁ ਅਸੀਂ ਐਮ ਐਲ ਏ ਐਮ ਪੀ ਦੇਖਦੇ ਹਾਂ, ਬਹੁਤੀ ਗਿਣਤੀ ਉਹ ਨੇ ਜਿਨ੍ਹਾਂ ਦੀ ਸੌ ਸੌ ਏਕੜ ਜਾਂ ਉਸ ਤੋਂ ਵੀ ਜ਼ਿਆਦਾ ਜ਼ਮੀਨ ਹੈ।
ਹਾਂਜੀ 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 ਉਹ ਤਾਂ ਅੱਗੇ ਸਰਮਾਏਦਾਰ ਆ, ਉਹਨਾਂ ਕੋਲ ਬਹੁਤ ਬਹੁਤ ਜ਼ਮੀਨਾਂ, ਉਹਨਾਂ ਨੂੰ ਪਤਾ ਵੀ ਜੇ ਲੈਂਡ ਸੀਲਿੰਗ ਐਕਟ ਲਾਗੂ ਕਰਦੇ ਆ ਤਾਂ ਸਾਡੀਆਂ ਜ਼ਮੀਨਾਂ ਵੀ ਜਾਣੀਆਂ। ਇਦਾਂ ਹੀ ਪਿਛਲੀ ਵਾਰ ਜਿਹੜਾ ਆ, ਜਿਹੜਾ ਆਪਣੇ ਚਰਨਜੀਤ ਚੰਨੀ ਸੀਗਾ ਮੁੱਖ ਮੰਤਰੀ, ਅਸੀਂ ਸਾਡੀ ਉਹਦੇ ਨਾਲ ਮੀਟਿੰਗ ਹੋਈ ਸੀ ਪੇਂਡੂ ਮਜ਼ਦੂਰ ਯੂਨੀਅਨ ਦੀ।
ਹੂੰ।
ਸਵੇ ਦਿਨ ਨੂੰ ਆਉਂਦਾ ਆ ਅਖਬਾਰਾਂ 'ਚ, ਤਕਾਲਾ ਨੂੰ ਜਿਹੜਾ ਆ ਉਹ ਸੋਸ਼ਲ ਮੀਡੀਆ ਤੇ ਆਪਣਾ ਬਿਆਨ ਉਹਨਾਂ ਨੇ ਵਾਪਸ ਲੈ ਲਿਆ, ਉਹ ਨਹੀਂ ਕਰਨ ਦੇਣਗੇ।
ਜੀ।
ਮੈਨੂੰ ਵੀ ਜਿਹੜਾ ਗ੍ਰਿਫਤਾਰ ਕਰ ਲਿਆ ਸੀਗਾ, ਤੇ ਉਹਦੇ ਲਈ ਹੈਗਾ ਵੀ ਘੱਟੋ ਘੱਟ ਹਜ਼ਾਰ ਜਿਹੜਾ ਬੰਦਾ ਉਦੋਂ ਉਹਨਾਂ ਨੇ ਗ੍ਰਿਫਤਾਰ ਕਰ ਲਿਆ, ਪਿੰਡਾਂ 'ਚ ਫੋਰਸਾਂ ਲਾਤੀਆਂ, ਬਹੁਤ ਸਾਰਿਆਂ ਨੂੰ ਨਜ਼ਰਬੰਦ ਕਰ ਲਿਆ, ਬਹੁਤ ਸਾਰਿਆਂ ਨੂੰ ਥਾਣਿਆਂ 'ਚ ਬੰਦ ਕਰ ਦਿੱਤਾ ਉਦੋਂ ਮਜ਼ਦੂਰ। ਕਿਉਂਕਿ ਇਹ ਇਕੱਲੀ ਮਤਲਬ ਮਜ਼ਦੂਰਾਂ ਦੀ ਗੱਲ ਨਹੀਂ ਹੈ, ਇਹ ਛੋਟੇ ਕਿਸਾਨਾਂ ਦੇ ਵੀ ਅਸੀਂ ਸਤਾਰਾਂ ਸਾਢੇ ਸਤਾਰਾਂ ਖੇਤ ਪੂਰੇ ਕਰਨੇ ਆ।
ਜੀ।
ਕੱਲਾ ਆਪਣਾ ਨਹੀਂ ਹੈ ਵੀ ਇਹ ਦਲਿਤ ਮਜ਼ਦੂਰਾਂ ਨੂੰ ਹੀ ਆ, ਇਹ 'ਚ ਜਿਹੜੀ ਛੋਟੀ ਕਿਸਾਨੀ ਆ, ਤੁਸੀਂ ਵੀ ਨੱਬੇ ਪਚਾਨਵੇਂ ਪਰਸੈਂਟ ਜਿਹੜੇ ਕਿਸਾਨ ਆ ਉਹਨਾਂ ਕੋਲ ਤਾਂ ਪੰਜ ਪੰਜ ਏਕੜ ਜ਼ਮੀਨ ਤੋਂ ਵੀ ਘੱਟ ਆ।
ਹੂੰ। ਜੀ, ਜੀ।
ਵੀ ਜਿਹੜਾ ਸੀਲਿੰਗ ਆ ਉਹ ਦਸ ਦਸ ਖੇਤਾਂ ਦੀ ਏਕੜ ਦੀ ਕਰ ਦਿੱਤੀ ਜਾਵੇ ਸਾਢੇ ਸਤਾਰਾਂ ਦੀ ਬਜਾਏ, ਬਹੁਤ ਸਾਰੇ ਲੋਕਾਂ ਨੂੰ, ਗਰੀਬਾਂ ਨੂੰ, ਮਜ਼ਦੂਰਾਂ ਨੂੰ, ਕਿਸਾਨਾਂ ਨੂੰ ਉਹ ਜ਼ਮੀਨ ਜਿਹੜੀ ਆ ਜਾਊਗੀ।
ਜੀ।
ਇਦਾਂ ਜਦੋਂ ਵੀ ਵੋਟਾਂ ਲੈਣੀਆਂ ਤਾਂ ਕੋਈ ਮਜ਼ਦੂਰਾਂ ਨੂੰ ਪਹਿਲਾਂ ਤੋਂ ਜਿਹੜੀਆਂ ਇਹ ਐਮ ਐਲ ਏ ਐਮ ਪੀ ਆ ਇਹਨਾਂ ਨੇ ਵੋਟਾਂ ਲਈ ਵਰਤਿਆ, ਸਿਰਫ ਵੋਟਾਂ ਹੀ ਲਈਆਂ, ਇਹਨਾਂ ਦਾ ਸਵਾਰਿਆ ਕੁਛ ਨਹੀਂ।
ਬਿਲਕੁਲ। ਹੂੰ।
ਚੁਰਾਸੀ ਕਰੋੜ ਲੋਕ ਜਿਹੜੇ ਹਿੰਦੁਸਤਾਨ ਦੇ ਵੀਹਾਂ ਰੁਪਈਆਂ ਨਾਲ ਗੁਜ਼ਾਰਾ ਕਰਦੇ ਆ, ਇੰਨਾ ਗਰੀਬੀ ਅਮੀਰੀ ਦਾ ਪਾੜਾ ਵਧਿਆ।
ਸਤਿ ਸ਼੍ਰੀ ਅਕਾਲ ਜੀ, Punjabi Radio ਤੇ Punjabi ਟੀਵੀ ਯੂਐਸਏ ਵੇਖ ਸੁਣ ਰਹੇ ਹੋ ਤੁਸੀਂ। ਪੰਜਾਬ ਦੇ ਵਿੱਚ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਵੱਲੋਂ ਇੱਕ ਵਿਲੱਖਣ ਕਹਿ ਲਈਏ ਜਾਂ ਫਿਰ ਪੁਰਾਣੀ ਰਵਾਇਤ ਨੂੰ ਵੀ ਤੋੜਦਿਆਂ ਹੋਇਆਂ ਇੱਕ ਲਹਿਰ ਸ਼ੁਰੂ ਕੀਤੀ ਗਈ ਹੈ, ਜਿਸ ਦੇ ਵਿੱਚ ਲੈਂਡ ਸੀਲਿੰਗ ਐਕਟ ਦੀ ਵੀ ਗੱਲ ਕੀਤੀ ਜਾ ਰਹੀ ਹੈ ਕਿ ਜਿਸ ਤਰੀਕੇ ਦੇ ਨਾਲ ਬਹੁਤ ਵੱਡੀ ਗਿਣਤੀ ਉਹ ਲੋਕ ਨੇ ਜਿਹੜੇ ਕਿ ਧਨਾੜ ਬਣਦਿਆਂ ਹੋਇਆਂ ਵੱਡੀ ਗਿਣਤੀ ਜ਼ਮੀਨ ਦੇ ਉੱਤੇ ਕਬਜ਼ਾ ਕਰੀ ਬੈਠੇ ਨੇ ਅਤੇ ਉਸ ਦੇ ਹੀ ਬਿਲਕੁਲ ਦੂਸਰੇ ਪਾਸੇ ਕੁਝ ਲੋਕ ਅਜਿਹੇ ਨੇ ਜਿਹੜੇ ਕਿ ਬਿਲਕੁਲ ਭੂਮੀਹੀਣ ਨੇ, ਜਿਨ੍ਹਾਂ ਦੇ ਕੋਲ ਗੁਜ਼ਾਰਾ ਯੋਗ ਜ਼ਮੀਨ ਵੀ ਨਹੀਂ ਹੈ। ਇੱਥੋਂ ਤੱਕ ਕਿ ਕੁਝ ਲੋਕਾਂ ਦੇ ਕੋਲ ਰਹਿਣ ਦੇ ਲਈ, ਸਿਰ ਢੱਕਣ ਦੇ ਲਈ ਵੀ ਉਹਨਾਂ ਦਾ ਜਿਹੜਾ ਮਾਣ ਹੀ ਬਣਦਾ ਇੱਕ ਤਰੀਕੇ ਦਾ, ਉਹ ਵੀ ਜ਼ਮੀਨ ਨਹੀਂ ਹੈ। ਉਸ ਨੂੰ ਲੈ ਕੇ ਸੰਘਰਸ਼ ਪੰਜਾਬ ਦੇ ਵਿੱਚ ਚੱਲ ਰਿਹਾ ਹੈ। ਬੀਤੇ ਦਿਨੀ ਇੱਕ ਜਗ੍ਹਾ ਨੂੰ ਕਹਿ ਲਈਏ ਵੀ ਉਸ ਤੇ ਚਿਰਾਗ ਲਾਉਣ ਦੀ ਗੱਲ ਤੁਰੀ, ਪਰ ਉਸ ਤੋਂ ਬਾਅਦ ਪੰਜਾਬ ਸਰਕਾਰ ਦੇ ਵੱਲੋਂ ਉਸ ਨੂੰ ਪਹਿਲਾਂ ਹੀ ਰੋਕਣ ਦੇ ਲਈ ਪ੍ਰਬੰਧ ਕੀਤਾ ਜਾਂਦਾ ਹੈ। ਵੱਖ-ਵੱਖ ਜਥੇਬੰਦੀਆਂ ਦੇ ਆਗੂਆਂ ਨੂੰ ਕੈਦ ਕਰ ਲਿਆ ਜਾਂਦਾ ਹੈ। ਜਿੱਥੇ-ਜਿੱਥੇ ਵੀ ਪੁਲਿਸ ਲਾਈ ਜਾ ਸਕਦੀ ਹੈ ਲਾਈ ਜਾਂਦੀ ਹੈ, ਟਿੱਪਰ ਲਾ ਕੇ ਰੋਕਿਆ ਜਾਂਦਾ ਹੈ, ਹਰੇਕ ਤਰੀਕੇ ਦਾ ਹਥਕੰਡਾ ਵਰਤਿਆ ਗਿਆ। ਦੱਸਿਆ ਇਹ ਜਾ ਰਿਹਾ ਕਿ ਹੁਣ ਵੀ ਵੱਡੀ ਗਿਣਤੀ ਲੋਕ ਜੇਲ੍ਹਾਂ ਦੇ ਵਿੱਚ ਬੰਦ ਨੇ। ਇਸ ਸਾਰੇ ਤੇ ਗੱਲ ਕਰਨ ਦੇ ਲਈ ਮੇਰੇ ਨਾਲ ਮਜ਼ਦੂਰ ਆਗੂ ਹੰਸਰਾਜ ਹੋਣੀ ਮੌਜੂਦ ਨੇ। ਉਹਨਾਂ ਦੇ ਕੋਲੋਂ ਆਪਾਂ ਜਾਣਦੇ ਹਾਂ ਕਿ ਉਹਨਾਂ ਦੇ ਵੱਲੋਂ ਇਸ ਸੰਘਰਸ਼ 'ਚ ਕਿਵੇਂ ਯੋਗਦਾਨ ਪਾਇਆ ਜਾ ਰਿਹਾ ਸੀ ਤੇ ਇਹਨਾਂ ਦਾ ਜਿਹੜਾ ਇਹ ਸੰਘਰਸ਼ ਹੈ ਉਸ ਦਾ ਮੰਤਵ ਕੀ ਹੈ, ਕਿੱਦਾਂ ਸ਼ੁਰੂ ਹੋਇਆ, ਕੀ ਇਸ ਦੇ ਪਿੱਛੇ ਸਾਰੀ ਰਣਨੀਤੀ ਹੈ। ਸੋ ਉਹਨਾਂ ਦਾ ਸਵਾਗਤ ਕਰਦੇ ਹਾਂ। ਬਹੁਤ ਬਹੁਤ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਠੀਕ ਹੈ, ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ ਤੁਹਾਡਾ ਵੀ ਬਹੁਤ ਬਹੁਤ।
ਹੰਸਰਾਜ ਜੀ, ਚਾਨਣਾ ਪਾਇਓ ਕਿ ਇਹ ਇਹ ਜਿੱਦਾਂ ਤੁਸੀਂ ਗੱਲ ਕਰ ਰਹੇ ਹੋ, ਇਹ ਜ਼ਮੀਨ ਪ੍ਰਾਪਤੀ ਲਈ ਸੰਘਰਸ਼ ਚੱਲ ਰਿਹਾ ਹੈ, ਚਿਰਾਗ ਪਹਿਲਾਂ ਵੀ ਲਾਇਆ ਗਿਆ ਸੀ, ਅਸੀਂ ਵੀਡੀਓਜ਼ ਦੇਖੀਆਂ ਨੇ, ਬਹੁਤ ਸਾਰੇ ਲੋਕ ਤਾਂ ਇਹ ਕਹਿ ਰਹੇ ਨੇ ਕਿ ਭਾਈ ਇਹ ਤਾਂ ਧੱਕਾ ਹੈ ਸਿੱਧਮ ਸਿੱਧਾ, ਪਰ ਤੁਸੀਂ ਇੱਕ ਵਾਰੀ ਚਾਨਣਾ ਜ਼ਰੂਰ ਪਾਇਓ ਕਿ ਇਹ ਜਿਹੜਾ ਤੁਸੀਂ ਕੰਮ ਕਰ ਰਹੇ ਹੋ ਇਹ ਕੀ ਹੈ, ਕਿੱਥੋਂ ਇਸ ਦੀ ਉਪਜ ਹੋਈ, ਕਿੱਥੋਂ ਇਹ ਜ਼ਿਹਨ ਚ ਆਇਆ ਕਿ ਇਸ ਤਰੀਕੇ ਦੇ ਨਾਲ ਜ਼ਮੀਨ ਦੀ ਪ੍ਰਾਪਤੀ ਕੀਤੀ ਜਾ ਸਕਦੀ ਹੈ ਜਾਂ ਇਸ ਲਈ ਸੰਘਰਸ਼ ਕੀਤਾ ਜਾ ਸਕਦਾ ਹੈ।
ਹਾਂਜੀ
ਪਾਇਓ ਚਾਨਣਾ ਜੀ।
ਪਹਿਲੀ ਗੱਲ ਤਾਂ ਇਹ ਆ ਜੀ ਵੀ ਉੱਨੀ ਸੌ ਬਹੱਤਰ ਦੇ ਵਿੱਚ ਲੈਂਡ ਸੀਲਿੰਗ ਐਕਟ ਬਣਿਆ ਸੀ, ਜ਼ਮੀਨਾਂ ਦੀ ਮੁੜ ਵੰਡ, ਕਿਉਂਕਿ ਇੱਕ ਪਾਸੇ ਉਹ ਲੋਕ ਨੇ ਜਿਨ੍ਹਾਂ ਕੋਲ ਬਹੁਤ ਸਾਰੀਆਂ ਜ਼ਮੀਨਾਂ ਆ, ਸਰਮਾਏਦਾਰ ਆ, ਜ਼ਗੀਰਦਾਰ ਆ, ਇੰਨੀਆਂ ਹਜ਼ਾਰ ਹਜ਼ਾਰ ਏਕੜ ਜ਼ਮੀਨ ਆ, ਪੰਜ ਪੰਜ ਹਜ਼ਾਰ ਏਕੜ ਜ਼ਮੀਨ ਆ, ਦਸ ਦਸ ਹਜ਼ਾਰ ਏਕੜ ਜ਼ਮੀਨ ਆ, ਤੇ ਉਹਨਾਂ ਨੇ ਜਿਹੜੇ ਬਾਹਰਲੇ ਸੂਬਿਆਂ ਦੇ ਇੱਥੋਂ ਤੱਕ ਕਿਹਾ ਵੀ ਉਹਨਾਂ ਦੇ ਕੁੱਤਿਆਂ ਦੇ ਨਾਂ, ਬਿੱਲਿਆਂ ਦੇ ਨਾਂ, ਮੱਠਾਂ ਦੇ ਨਾਂ ਉਹ ਜ਼ਮੀਨਾਂ ਕਰਾਈਆਂ ਵੀ ਉਹਨਾਂ ਨੂੰ ਟੈਕਸ ਨਾ ਪੈ ਜਾਵੇ।
ਜੀ
ਉਹ ਦੋ ਨੰਬਰ ਦੇ ਢੰਗ ਤਰੀਕਿਆਂ ਨਾਲ ਉਹਨਾਂ ਨੇ ਜ਼ਮੀਨਾਂ ਬਣਾਈਆਂ। ਜਿਹੜਾ ਲੈਂਡ ਸੀਲਿੰਗ ਐਕਟ ਸੀ ਉਹਦੇ ਵਿੱਚ ਇਹ ਸੀਗਾ ਬਈ ਜਿਹੜੇ ਸਾਢੇ ਸਤਾਰਾਂ ਏਕੜ ਤੋਂ ਵੱਧ ਜਿਹੜੀ ਆ ਪੈਲੀ ਕੋਈ ਰੱਖ ਨਹੀਂ ਸਕਦਾ। ਉਹ ਅਸੀਂ ਲਗਾਤਾਰ
ਜੀ
ਪੇਂਡੂ ਮਜ਼ਦੂਰ ਯੂਨੀਅਨ ਵੱਲੋਂ ਵੀ ਇਹ ਗੱਲ ਜਿਹੜੀ ਆ ਇਹ ਲੋਕਾਂ ਦੇ ਏਜੰਡੇ ਤੇ ਲਿਆਉਂਦੇ ਰਹੇ ਆ ਵੀ ਜ਼ਮੀਨਾਂ ਅਸੀਂ ਲੈਣੀਆਂ ਆ। ਸਾਢੇ ਸਤਾਰਾਂ ਏਕੜ ਤੋਂ ਜਿਹੜੀ ਪੈਲੀ ਆ ਉਹ ਜਿਹੜੀ ਆ ਉਹ ਛੋਟੇ ਕਿਸਾਨ ਆ ਉਹਨਾਂ ਦੇ ਵਿੱਚ ਇਹ ਵੰਡੀ ਜਾਂਦਾ, ਹਜ਼ਾਰ ਏਕੜ ਪੈਲੀ ਆ, ਦਿਹਾੜੀ ਡੱਪਾ ਕਰਦੇ ਆ, ਰੋਟੀ ਰੋਜੀ ਕਮਾਉਂਦੇ ਆ। ਇਹ ਸਰਕਾਰਾਂ ਨੇ ਹੁਣ ਦੇਖੋ ਜਿਹੜਾ ਉੱਥੇ ਦਾ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਆ ਜਿਹੜਾ ਉਹ, ਤੇ ਉਹਨਾਂ ਦਾ ਪਰਿਵਾਰਕ ਮੈਂਬਰ ਤਾਂ ਕੋਈ ਬਚਿਆ ਨਹੀਂ, ਤਾਂ ਜਿਹੜਾ ਕੋਈ ਦਿੱਲੀ ਦਾ ਕੋਈ ਸਰਮਾਏਦਾਰ ਬੰਦਾ ਧੜੱਲੇ ਕੇ ਉਹ ਚਲੇ ਜਾਂਦੇ, ਉਹਨਾਂ ਦੀ ਆਮਦਨ ਉਹ ਖਾ ਰਹੇ ਆ। ਜਦ ਕਿ ਪਿੰਡ ਆ ਲਗਭਗ ਪੰਜਾਬ ਦੇ ਵਿੱਚ ਆ। ਸਰਕਾਰਾਂ ਨੂੰ ਚਾਹੀਦਾ ਸੀ ਮਜ਼ਦੂਰਾਂ ਤੇ ਛੋਟੇ ਕਿਸਾਨਾਂ ਵਿੱਚ ਵੰਡਣੀਆਂ ਚਾਹੀਦੀਆਂ ਸੀ, ਤਾਂ ਕਿ ਬਹੁਤ ਸਾਰੇ ਜਿਹੜੀ ਗਰੀਬ ਜਨਤਾ ਸੀ ਆਪਣੀ ਰੋਟੀ ਰੋਜੀ ਇਹਨਾਂ ਏਦਾਂ ਦੇ ਜ਼ਮੀਨ ਤੋਂ ਪੈਲੀ ਤੋਂ ਉਹ ਆਪਣੇ ਬੱਚੇ ਪਾਲ ਸਕਦੇ ਸੀ। ਪਰ ਇਹ ਇਹ ਸਰਕਾਰਾਂ ਨੇ ਇਹ ਕੰਮ ਨਹੀਂ ਕੀਤਾ, ਜਿਹਦੇ ਕਰਕੇ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਨੇ ਕਿ ਲੋਕਾਂ ਨੇ ਤਾਂ ਕਿਹਾ ਵੀ ਉੱਥੇ ਕਬਜ਼ਾ ਕਬਜ਼ਾ ਤਾਂ ਉਹਨਾਂ ਤੋਂ ਛਡਾਉਣ ਜਾਣਾ ਸੀ ਵੀਹ ਤਰੀਕ ਨੂੰ, ਕਿਉਂਕਿ ਕਬਜ਼ਾ ਉੱਥੇ ਧੜੱਲੇਦਾਰ ਬੰਦਿਆਂ ਨੇ ਕੀਤਾ ਆ।
ਜੀ,
ਹਾਂਜੀ, ਇਸ ਕਰਕੇ ਮਤਲਬ ਲੈਂਡ ਸੀਲਿੰਗ ਐਕਟ ਨੂੰ ਲਾਗੂ ਕਰਾਉਣ ਲਈ ਅਸੀਂ।
ਇੱਕ ਇੱਕ
ਹਾਂਜੀ ਹਾਂਜੀ
ਇਹ ਕਿਹੜੀ ਜਗ੍ਹਾ ਤੇ ਤੁਸੀਂ ਦੱਸਦੇ ਹੋ ਕਬਜ਼ਾ ਛਡਾਉਣ ਜਾਣਾ ਸੀ, ਉਹ ਜਗ੍ਹਾ ਦਾ ਕੀ ਮਹੱਤਵ ਹੈ? ਉਹ ਜਗ੍ਹਾ ਪਹਿਲਾਂ ਕਿਹਦੀ ਸੀ ਤੇ ਹੁਣ ਜਦੋਂ ਕਬਜ਼ਾ ਛਡਾ ਲਿਆ ਜਾਣਾ ਸੀ ਤਾਂ ਉਸ ਤੋਂ ਬਾਅਦ ਉਹ ਜਗ੍ਹਾ ਦਾ ਹੋਣਾ ਕੀ ਸੀ, ਇਹ ਵੀ ਜ਼ਰੂਰ ਦੱਸਿਓ।
ਦੇਖੋ, ਉਹ ਮਤਲਬ ਜਿਹੜਾ ਜੀਂਦ ਰਿਆਸਤ ਦਾ ਰਾਜਾ ਸੀ, ਉਹ ਰਾਜੇ ਦੀ ਜ਼ਮੀਨ ਸੀ ਨੌ ਸੌ ਸਤਾਈ ਖੇਤ। ਕਿ ਰਾਜੇ ਦੀ ਜਿਹੜੀ ਜ਼ਮੀਨ ਹੁੰਦੀ ਉਹ ਸਰਕਾਰ ਦੀ ਜ਼ਮੀਨ ਹੁੰਦੀ ਆ, ਤੇ ਉਹ ਰਾਜੇ ਦਾ ਕੋਈ ਬਾਲੀ ਵਾਰਸੀ ਹੈ ਨਹੀਂਗਾ, ਉਹ ਕੋਈ ਪਤਾ ਨਹੀਂ ਕੌਣ ਕਿਹੜੀ ਥਰਡ ਪਾਰਟੀ ਆ ਜਿਹੜੀ ਉੱਤੇ ਕਬਜ਼ਾ ਕਰੀ ਫਿਰਦੀ ਆ, ਬਹੁਤ ਸਾਲਾਂ ਤੋਂ ਉਹਦੀ ਆਮਦਨ ਜਿਹੜੀ ਉਹ ਖਾ ਰਹੀ ਆ।
ਜੀ
ਪਿਛਲੇ ਸਾਲ ਜਿਹੜਾ ਆ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਨੇ ਉੱਥੇ ਚਿਰਾਗ ਬਾਲ ਕੇ ਆਂਦਾ ਸੀ, ਕਿਉਂਕਿ ਉਹਨੂੰ ਬੇਚਿਰਾਗ ਪਿੰਡ ਕਹਿੰਦੇ ਸੀ।
ਜੀ
ਤਾਂ ਉਹਦੇ ਮਤਲਬ ਉਹ ਜਿਹੜੀ ਜ਼ਮੀਨ ਆ ਉਹ ਜੇ ਬੇਜ਼ਮੀਨੇ ਲੋਕਾਂ 'ਚ ਵੰਡੀ ਜਾਵੇ ਤਾਂ ਬਹੁਤ ਸਾਰੇ ਪਰਿਵਾਰ ਜਿਹੜੇ ਆਪਣੀ ਰੋਟੀ ਰੋਜੀ ਉੱਤੇ ਚਲਾ ਸਕਦੇ ਆ।
ਹੂੰ
ਸਰਕਾਰਾਂ ਜਿਹੜੀਆਂ ਉਹਨਾਂ ਦੇ ਪੱਖ 'ਚ ਖੜ ਗਈਆਂ, ਜਿਹਦੇ ਕਰਕੇ ਬਹੁਤ ਸਾਰੇ ਲੋਕਾਂ ਨੂੰ ਮਤਲਬ ਜਿਹੜਾ ਆ ਜਿਹੜੇ ਮਜ਼ਦੂਰ ਸੀ, ਗਰੀਬ ਕਿਸਾਨ ਸੀ, ਜਿਹੜੇ ਉਦਣ ਕਬਜ਼ਾ ਛਡਾਉਣ ਜਾ ਰਹੇ ਸੀ ਵੀਹ ਤਰੀਕ ਨੂੰ, ਉਹਨਾਂ ਤੇ ਜਿਹੜਾ ਪੁਲਿਸ ਨੇ ਜਾਂ ਸਰਕਾਰ ਨੇ ਉਹਨਾਂ ਤੇ ਤਸ਼ੱਦਦ ਕੀਤਾ, ਉਹਨੂੰ ਫੜ ਫੜ ਕੇ ਜੇਲ੍ਹਾਂ ਦੇ ਵਿੱਚ ਜਿਹੜਾ ਬੰਦ ਕੀਤਾ।
ਇਹ ਰਕਬਾ ਕਿੰਨਾ ਹੈ ਜੀ ਜਿਹੜਾ ਤੁਸੀਂ ਗੱਲ ਕਰ ਰਹੇ ਹੋ ਕਿ ਬੇਚਰਾਗ ਜ਼ਮੀਨ ਹੈ?
ਠੀਕ ਹੈ ਜੀ, ਨੌ ਸੌ ਸਤਾਈ ਖੇਤ ਆ ਜੀ। ਇਦਾਂ ਦੇ ਅਸੀਂ ਤਾਂ ਹੋਰ ਵੀ ਦੇਖਿਆ ਨਾ, ਵੀ ਤੁਹਾਨੂੰ ਦੱਸਿਆ ਵੀ ਬੇਚਰਾਗ ਪਿੰਡ ਜਿਹੜੇ ਪੰਜਾਬ ਦੇ ਵਿੱਚ ਇੱਕ ਸੌ ਸਤਾਈ ਇੱਕ ਸੌ ਸਤਵੰਜਾ ਪਿੰਡ ਆ ਬੇਚਰਾਗ, ਇਦਾਂ ਤਾਂ ਹਜ਼ਾਰਾਂ ਹੀ ਏਕੜ ਪੈਲੀ ਇਹ ਬਣਦੀ ਆ।
ਜੀ ਜੀ
ਜੇ ਹਜ਼ਾਰਾਂ ਏਕੜ ਪੈਲੀ ਬਣਦੀ ਆ, ਵੀ ਜਿਹੜਾ ਲੈਂਡ ਸੀਲਿੰਗ ਐਕਟ ਆ ਉਹ ਕਾਨੂੰਨ ਮੁਤਾਬਕ ਆ, ਸੰਵਿਧਾਨ ਦੇ ਵਿੱਚ ਆ, ਉਹਨੂੰ ਕਿਉਂ ਨਹੀਂ ਲਾਗੂ ਕੀਤਾ ਜਾਂਦਾ?
ਜੀ
ਉਹ ਜਿਹੜੀ ਇਦਾਂ ਦੀ ਪੈਲੀ ਆ ਜਿਹੜੀ ਉਹ ਉਹ ਜਿਹੜੇ ਆ ਥਰਡ ਪਾਰਟੀਆਂ ਕੋਈ ਵਾਹੀ ਜਾਂਦੀਆਂ, ਤਕੜੇ ਲੋਕ ਜਿਹੜੇ ਆ ਉਹ ਵਾਹੀ ਜਾਂਦੇ ਆ ਪਿੰਡਾਂ ਦੇ ਵਿੱਚ। ਸਰਕਾਰਾਂ ਦਾ ਇੱਧਰ ਨੂੰ ਕੋਈ ਧਿਆਨ ਹੀ ਹੈ ਨਹੀਂਗਾ। ਕਿੰਨੀਆਂ ਸਰਕਾਰਾਂ ਜੀ ਆਈਆਂ, ਕਿਸੇ ਨੇ ਵੀ ਇਹਨੂੰ ਜਿਹੜਾ ਆ ਇਸ ਗੱਲ ਨੂੰ ਵਿਚਾਰਿਆ ਨਹੀਂ ਵੀ ਉਹ ਆਮਦਨ ਇਹਦੀ ਕਿਉਂ ਖਾਈ ਜਾਂਦੇ ਆ।
ਜੀ। ਹੰਸਰਾਜ ਜੀ, ਮੈਂ ਇਹ ਜਾਣਨਾ ਚਾਹੁੰਦਾ ਸੀ ਕਿ ਜਿੱਦਾਂ ਤੁਸੀਂ ਗੱਲ ਕਰ ਰਹੇ ਹੋ ਕਿ ਲੈਂਡ ਸੀਲਿੰਗ ਐਕਟ ਵੱਲ ਸਰਕਾਰ ਧਿਆਨ ਨਹੀਂ ਦਿੰਦੀ, ਸਰਕਾਰ ਧਿਆਨ ਕਿਉਂ ਦੇਊਗੀ? ਕਿਉਂਕਿ ਜਿੰਨੇ ਕੁ ਅਸੀਂ ਐਮ ਐਲ ਏ ਐਮ ਪੀ ਦੇਖਦੇ ਹਾਂ, ਬਹੁਤੀ ਗਿਣਤੀ ਉਹ ਨੇ ਜਿਨ੍ਹਾਂ ਦੀ ਸੌ ਸੌ ਏਕੜ ਜਾਂ ਉਸ ਤੋਂ ਵੀ ਜ਼ਿਆਦਾ ਜ਼ਮੀਨ ਹੈ।
ਹਾਂਜੀ ਹਾਂਜੀ
ਜੇਕਰ ਉਹ ਇਸ ਤੇ ਕੰਨ ਧਰਨਗੇ ਜਾਂ ਇਹਨੂੰ ਅਪਲਾਈ ਕਰਨਗੇ ਤਾਂ ਸਭ ਤੋਂ ਪਹਿਲਾਂ ਤਾਂ ਉਹਨਾਂ ਦੇ ਘਰ ਤੇ ਇਹ ਗੱਲ ਆਊਗੀ। ਫੇਰ ਉਹ ਤੁਹਾਨੂੰ ਕੀ ਲੱਗਦਾ ਕਿ ਉਹ ਇਸੇ ਕਰਕੇ ਨਹੀਂ ਕਰਦੇ?
ਹਾਂਜੀ ਹਾਂਜੀ ਆਪ
ਸੋ ਇਹ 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 ਇਹਦੇ
ਨਹੀਂ, ਉਹ ਕਰਨਗੇ ਜਿਹੜੇ ਸਰਕਾਰਾਂ ਦੇ ਵਿੱਚ ਨੁਮਾਇੰਦੇ ਆ, ਚਾਹੇ ਉਹ ਪਾਰਲੀਮੈਂਟ ਆ, ਚਾਹੇ ਅਸੈਂਬਲੀਆਂ 'ਚ ਆ, ਚਾਹੇ ਸੈਂਟਰ ਸਰਕਾਰ ਜਾਂ ਪੰਜਾਬ ਸਰਕਾਰ।
ਹਾਂਜੀ।
ਹਾਂਜੀ, ਉਹ ਤਾਂ ਅੱਗੇ ਸਰਮਾਏਦਾਰ ਆ, ਉਹਨਾਂ ਕੋਲ ਬਹੁਤ ਬਹੁਤ ਜ਼ਮੀਨਾਂ, ਉਹਨਾਂ ਨੂੰ ਪਤਾ ਵੀ ਜੇ ਲੈਂਡ ਸੀਲਿੰਗ ਐਕਟ ਲਾਗੂ ਕਰਦੇ ਆ ਤਾਂ ਸਾਡੀਆਂ ਜ਼ਮੀਨਾਂ ਵੀ ਜਾਣੀਆਂ। ਇਦਾਂ ਹੀ ਪਿਛਲੀ ਵਾਰ ਜਿਹੜਾ ਆ, ਜਿਹੜਾ ਆਪਣੇ ਚਰਨਜੀਤ ਚੰਨੀ ਸੀਗਾ ਮੁੱਖ ਮੰਤਰੀ, ਅਸੀਂ ਸਾਡੀ ਉਹਦੇ ਨਾਲ ਮੀਟਿੰਗ ਹੋਈ ਸੀ ਪੇਂਡੂ ਮਜ਼ਦੂਰ ਯੂਨੀਅਨ ਦੀ, ਜਿਹਦੇ 'ਚ ਅਸੀਂ ਇਹ ਗੱਲ ਉਹਦੇ ਧਿਆਨ 'ਚ ਲਿਆਂਦੀ ਸੀ ਵੀ ਆਹ ਜਿਹੜੀਆਂ ਬਹੁਤ ਸਾਰੀਆਂ ਜ਼ਮੀਨਾਂ ਆ, ਬੇਨਾਮੀ ਜ਼ਮੀਨਾਂ ਆ, ਉਹ ਜਿਹੜੀਆਂ ਗਰੀਬ ਲੋਕਾਂ 'ਚ ਵੰਡੀਆਂ ਜਾਣ।
ਹੂੰ। ਜੀ।
ਉਹਨਾਂ ਨੇ ਕਿਹਾ ਸੀ ਵੀ ਗੱਲ ਤੁਹਾਡੀ ਇਹ ਬਹੁਤ ਵਧੀਆ ਆ।
ਜੀ।
ਉਹਨਾਂ ਨੇ ਲਿਸਟ ਮੰਗਾ ਲਈ ਸੀ, ਲਿਸਟਾਂ ਮੰਗਾ ਲਈਆਂ ਸਰਕਾਰ ਦੱਸ ਕੇ ਸਾਰਿਆਂ ਨੂੰ, ਪ੍ਰਸ਼ਾਸਨਿਕ ਅਧਿਕਾਰੀਆਂ ਨੂੰ, ਤੇ ਲਿਸਟਾਂ ਬਣਾ ਲਈਆਂ ਤੇ ਉਹਨੇ ਐਲਾਨ ਵੀ ਕਰ ਦਿੱਤਾ ਵੀ ਅਸੀਂ ਇਹਦੇ ਤੇ ਅਮਲ ਕਰਾਂਗੇ।
ਜੀ।
ਪਰ ਛੇਤੀ ਜਿਹੜੇ ਉਹਦੇ ਵਿੱਚ ਸਰਕਾਰ ਦੇ ਨੁਮਾਇੰਦੇ ਸੀ, ਜਿਹੜੇ ਆਪ ਸਰਮਾਏਦਾਰ ਸੀਗੇ, ਉਹਨਾਂ ਨੇ ਉਹਨਾਂ ਨੂੰ ਇੱਕਦਮ ਰੋਕ ਦਿੱਤਾ ਵੀ ਆਪਣਾ ਜਿਹੜਾ ਆ ਵਾਪਸ ਲਵੋ ਇਹ ਜਿਹੜਾ ਤੁਸੀਂ ਐਲਾਨ ਕੀਤਾ। ਸਵੇ ਦਿਨ ਨੂੰ ਆਉਂਦਾ ਆ ਅਖਬਾਰਾਂ 'ਚ, ਤਕਾਲਾਂ ਨੂੰ ਜਿਹੜਾ ਆ ਉਹ ਸੋਸ਼ਲ ਮੀਡੀਆ ਤੇ ਆਪਣਾ ਬਿਆਨ ਉਹਨਾਂ ਨੇ ਵਾਪਸ ਲੈ ਲਿਆ, ਉਹ ਨਹੀਂ ਕਰਨ ਦੇਣਗੇ।
ਜੀ।
ਸਰਕਾਰਾਂ ਦੇ ਵਿੱਚ ਇਦਾਂ ਦੇ ਲੋਕ ਬੈਠੇ ਆ ਜਿਹੜੇ ਖੁਦ ਸਰਮਾਏਦਾਰ ਆ, ਜਿਨ੍ਹਾਂ ਦੀਆਂ ਬਹੁਤ ਵੱਡੀਆਂ ਪੈਲੀਆਂ ਜ਼ਮੀਨਾਂ ਆ, ਉਹ ਇਸ ਕਾਨੂੰਨ ਨੂੰ ਕਿਉਂ ਲਾਗੂ ਕਰਨਗੇ? ਜਿਨ੍ਹਾਂ ਲੋਕਾਂ ਦੀ ਲੋੜ ਆ, ਗਰੀਬ ਲੋਕਾਂ ਦੀ, ਮਜ਼ਦੂਰਾਂ ਦੀ, ਛੋਟੇ ਕਿਸਾਨਾਂ ਦੀ, ਉਹ ਸੰਘਰਸ਼ ਕਰਕੇ ਜਿਹੜਾ ਆ ਇਹ ਪ੍ਰਾਪਤੀ ਕਰਨਗੇ, ਇਹਨੂੰ ਜਿਹੜਾ ਆ ਉਹ ਲਾਗੂ ਕਰਾਉਣਗੇ। ਗੁਰੂ ਰਵਿਦਾਸ ਨੇ ਵੀ ਜਿੱਦਾਂ ਬਹੁਤ ਸਾਲ ਪਹਿਲੋਂ ਕਿਹਾ ਸੀ ਵੀ ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟੇ ਵੱਡੇ ਸਮ ਬਸੇ ਰਵਿਦਾਸ ਰਹੇ ਪ੍ਰਸੰਨ। ਬੇਗਮਪੁਰੇ ਦਾ ਉਹਨੇ ਨਾਂ ਕਿਹਾ।
ਹੂੰ।
ਅਸੀਂ ਵੀ ਜਿਹੜਾ ਜਿਹੜੀ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਆ, ਉਹਨੇ ਵੀ ਐਲਾਨ ਕੀਤਾ ਵੀ ਅਸੀਂ ਪਿੰਡ ਪਿੰਡ ਜਿਹੜਾ ਬੇਗਮਪੁਰਾ ਵਸਾਉਣਾ, ਇਹਦਾ ਮਤਲਬ ਨਾਅਰਾ ਲਾ ਕੇ ਤਾਂ ਅਸੀਂ ਉਹਦੇ ਤੇ ਅਮਲ ਕਰ ਰਹੇ ਹਾਂ।
ਜੀ।
ਇਹ ਏਜੰਡੇ ਤੇ ਲਿਆਂਦਾ ਜ਼ਮੀਨ ਦਾ ਜਿਹੜਾ ਮਸਲਾ ਆ।
ਜੀ। ਜੀ ਹੰਸਰਾਜ ਜੀ, ਇਹ ਇਹ ਜਾਣਕਾਰੀ ਸਾਂਝੀ ਕਰਿਓ ਕਿ ਵੱਖ-ਵੱਖ ਜਥੇਬੰਦੀਆਂ ਜਿਹੜੀਆਂ ਤੁਹਾਡੇ ਨਾਲ ਜੁੜੀਆਂ ਹੋਈਆਂ ਨੇ ਇਸ ਸੰਘਰਸ਼ ਦੇ ਵਿੱਚ, ਉਹਨਾਂ ਦੇ ਸਾਰੇ ਦੇ ਸਾਰੇ ਨੁਮਾਇੰਦੇ ਜਾਂ ਹੋਰ ਵਰਕਰ ਜਿੰਨੇ ਵੀ ਪੁਲਿਸ ਦੇ ਵੱਲੋਂ ਉਸ ਦਿਨ ਹਿਰਾਸਤ 'ਚ ਲਏ ਗਏ ਨੇ, ਉਹ ਛੱਡ ਦਿੱਤੇ ਗਏ ਨੇ ਸਾਰੇ ਦੇ ਸਾਰੇ, ਜਾਂ ਹਾਲੇ ਵੀ ਕੁਝ ਹਿਰਾਸਤ 'ਚ ਨੇ, ਜਾਂ ਫਿਰ ਕਹਿ ਲਈਏ ਜਿਹੜੇ ਅੱਗੇ ਲੱਗੇ ਹੋਏ ਸੀ ਮੁਕੇਸ਼ ਮਲੌਦ ਹੋਣੀ, ਉਹ ਕਿੱਥੇ ਨੇ?
ਹਾਂਜੀ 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 ਜਿਹੜਾ ਜਿਹੜਾ ਜਦੋਂ ਵੀਹ ਤਰੀਕ ਨੂੰ ਜਾਣਾ ਸੀ, ਦੋ ਦਿਨ ਪਹਿਲੋਂ ਜਿਹੜੇ ਜਿਹੜੇ ਸੀਨੀਅਰ ਲੀਡਰ ਸੀਗੇ ਇਹ ਜਥੇਬੰਦੀਆਂ ਦੇ, ਜ਼ਮੀਨ ਪ੍ਰਾਪਤੀ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਜਿਹੜੇ ਸੀਨੀਅਰ ਲੀਡਰ ਸੀਗੇ, ਉਹਨਾਂ ਦੇ ਘਰੀਂ ਛਾਪੇ ਮਾਰੇ, ਤਾਂ ਉਹ ਦੋ ਦਿਨ ਪਹਿਲੋਂ ਜਿਹੜੇ ਉਰਾ ਪਰਾ ਹੋ ਗਏ ਸੀ, ਅੰਡਰਗਰਾਉਂਡ ਹੋ ਗਏ ਸੀ।
ਜੀ ਜੀ ਜੀ
ਤੇ ਅਸੀਂ ਪੇਂਡੂ ਮਜ਼ਦੂਰ ਯੂਨੀਅਨ ਦੇ, ਅਸੀਂ ਸਾਡਾ ਸੂਬਾ ਪ੍ਰਧਾਨ ਪੇਂਡੂ ਮਜ਼ਦੂਰ ਯੂਨੀਅਨ ਦਾ, ਮੈਨੂੰ ਵੀ ਜਿਹੜਾ ਗ੍ਰਿਫਤਾਰ ਕਰ ਲਿਆ ਸੀਗਾ। ਤੇ ਉਹਦੇ ਲਈ ਹੈਗਾ ਵੀ ਘੱਟੋ ਘੱਟ ਹਜ਼ਾਰ ਜਿਹੜਾ ਬੰਦਾ ਉਦਣ ਉਹਨਾਂ ਨੇ ਗ੍ਰਿਫਤਾਰ ਕਰ ਲਿਆ, ਪਿੰਡਾਂ 'ਚ ਫੋਰਸਾਂ ਲਾਤੀਆਂ, ਬਹੁਤ ਸਾਰਿਆਂ ਨੂੰ ਨਜ਼ਰਬੰਦ ਕਰ ਲਿਆ, ਬਹੁਤ ਸਾਰਿਆਂ ਨੂੰ ਥਾਣਿਆਂ 'ਚ ਬੰਦ ਕਰ ਦਿੱਤਾ। ਤਾਂ ਜਿਹੜੇ ਕੁਝ ਲੋਕ ਢਾਈ ਤਿੰਨ ਹਜ਼ਾਰ ਦੀ ਗਿਣਤੀ 'ਚ ਗਏ ਵੀ ਉੱਥੇ ਵਿੰਗੇ ਟੇਢੇ ਢੰਗ ਨਾਲ, ਉਹਨਾਂ ਨੂੰ ਵੀ ਗ੍ਰਿਫਤਾਰ ਜਿਹੜਾ ਕਰ ਲਿਆ।
ਜੀ
ਉਹ ਜਿਹੜੀ ਸੀਨੀਅਰ ਲੀਡਰਸ਼ਿਪ ਆ, ਕਿਉਂਕਿ ਇਹਨਾਂ ਨੂੰ ਪਤਾ ਸੀ ਵੀ ਜੇ ਉਹ ਫੜ ਲਈ ਅਸੀਂ ਤਾਂ ਇਹ ਸੰਘਰਸ਼ ਨੂੰ ਅਸੀਂ ਮੱਠਾ ਪਾ ਦੇਣਾ, ਤੇ ਇਸ ਕਰਕੇ ਜਿਹੜਾ ਉਹ ਹੈਗੇ ਆ ਅੰਡਰਗਰਾਉਂਡ ਆ, ਅਜੇ ਵੀ ਤਿਆਰੀਆਂ ਕਰ ਰਹੇ ਆ। ਤੇ ਅਜੇ ਬਹੁਤ ਸਾਰੇ ਘੱਟੋ ਘੱਟ ਦੋ ਢਾਈ ਸੌ ਅਜੇ ਵੀ ਵਰਕਰ ਆ ਜਿਹੜਾ ਉਹ ਥਾਣੇ ਜੇਲ੍ਹਾਂ ਦੇ ਵਿੱਚ ਬੰਦ ਆ, ਅਜੇ ਉਹਨਾਂ ਦਾ ਪਤਾ ਨਹੀਂ ਲੱਗਦਾ ਉਹ ਕਿੱਥੇ ਆ।
ਜੀ
ਬੱਚੇ ਆ, ਔਰਤਾਂ ਆ ਉਹਨਾਂ ਦੇ ਨਾਲ।
ਹੂੰ
ਅੱਗੇ ਤਾਂ ਇਹ ਹੁੰਦਾ ਸੀ ਵੀ ਜਦੋਂ ਸਰਕਾਰ ਗ੍ਰਿਫਤਾਰੀਆਂ ਕਰਦੀ ਸੀ ਤੇ ਔਰਤਾਂ ਨੂੰ ਛੱਡ ਲੈਂਦੀ ਸੀ, ਹੁਣ ਤਾਂ ਔਰਤਾਂ ਨੂੰ ਵੀ ਨਹੀਂ ਬਖਸ਼ਿਆ।
ਜੀ
ਉਹਨਾਂ ਦੇ ਨਾਲ ਛੋਟੇ ਛੋਟੇ ਬੱਚੇ ਆ ਜਿਨ੍ਹਾਂ ਨੂੰ ਜਿਹੜਾ ਆ ਪੁਲਿਸ ਜਿਹੜੀ ਆ ਉਹ ਥਾਣਿਆਂ 'ਚ ਲੈ ਗਈ, ਜੇਲ੍ਹਾਂ 'ਚ ਬੰਦ ਕਰ ਦਿੱਤਾ। ਅਜੇ ਵੀ ਦੋ ਸੌ ਬੰਦਾ ਜਿਹੜਾ ਆ ਵਰਕਰ ਆ, ਉਹਦਾ ਪਤਾ ਨਹੀਂ ਲੱਗ ਰਿਹਾ ਵੀ ਉਹ ਕਿੱਥੇ ਆ, ਅਜੇ ਵੀ ਬੰਦ ਆ। ਉਹਦੇ ਲਈ ਅਸੀਂ ਪਿੰਡ ਪਿੰਡ ਜਿਹੜੇ ਆ ਸਰਕਾਰ ਦੇ ਪੁਤਲੇ ਸਾੜ ਰਹੇ ਆ। ਜਥੇਬੰਦਕ ਦਬਾਅ ਸਦਕਾ ਅਸੀਂ ਬਹੁਤ ਸਾਰੇ ਛਡਾ ਲਏ ਆ, ਤਾਂ ਬਾਕੀ ਰਹਿ ਗਿਆ ਤਾਂ ਅਸੀਂ ਲਗਾਤਾਰ ਜਿਹੜੇ ਆ ਉਹਨਾਂ ਦੇ ਖਿਲਾਫ ਜਿਹੜੇ ਪੁਤਲੇ ਸਾੜ ਰਹੇ ਆ ਪੰਜਾਬ ਸਰਕਾਰ ਦੇ ਖਿਲਾਫ।
ਜੀ
ਤੇ ਨਾਲ ਹੀ ਜਿਹੜਾ ਆ ਦੋ ਜੂਨ ਦਾ ਐਲਾਨ ਕਰ ਦਿੱਤਾ ਵੀ ਜਿਹੜੀ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਆ ਉਹ ਪੰਜਾਬ ਦੇ ਮੁੱਖ ਮੰਤਰੀ ਦੇ ਕੋਠੀ ਵੱਲ ਨੂੰ ਜਾਣਗੇ, ਉਹਨਾਂ ਨੂੰ ਗੱਲ ਕਰਨ ਉਹਨਾਂ ਨਾਲ।
ਜੀ
ਤਾਂ ਜਿਹੜੀਆਂ ਮਜ਼ਦੂਰ ਜਥੇਬੰਦੀਆਂ ਦਾ ਸਾਂਝਾ ਮੰਚ ਆ ਸਮੇਤ ਪੇਂਡੂ ਮਜ਼ਦੂਰ ਯੂਨੀਅਨ, ਅਸੀਂ ਦੋ ਤਰੀਕ ਨੂੰ ਜਿਹੜਾ ਆ ਜ਼ਿਲ੍ਹਾ ਹੈੱਡਕੁਆਟਰਾਂ ਤੇ ਡੀਸੀ ਦਫ਼ਤਰਾਂ ਮੂਹਰੇ ਧਰਨੇ ਲਾਵਾਂਗੇ।
ਜੀ
ਤਾਂ ਜ਼ੋਰਦਾਰ ਮੰਗ ਕਰਾਂਗੇ ਵੀ ਜਿਹੜੇ ਫੜੇ ਹੋਏ ਮਜ਼ਦੂਰ ਆ ਉਹਨਾਂ ਨੂੰ ਛੱਡਿਆ ਜਾਵੇ, ਤਾਂ ਲੈਂਡ ਸੀਲਿੰਗ ਐਕਟ ਜਿਹੜਾ ਲਾਗੂ ਕੀਤਾ ਜਾਵੇ।
ਹੂੰ ਜੀ। ਸੋ ਇਸੇ ਦੇ ਨਾਲ ਹੰਸਰਾਜ ਜੀ, ਇਸ ਗੱਲ ਤੇ ਵੀ ਚਾਨਣਾ ਪਾਇਓ ਕਿ ਆਮ ਤੌਰ ਤੇ ਨਾ ਇਹ ਗੱਲ ਕਹੀ ਜਾਂਦੀ ਹੈ ਕਿ ਜਿਹੜੇ ਕਿਸਾਨ ਨੇ ਉਹ ਜਦੋਂ ਧਰਨਾ ਲਾਉਂਦੇ ਨੇ ਉਸ ਲਈ ਤਾਂ ਉਹ ਨਾਰਾ ਤਾਂ ਲਾਉਂਦੇ ਨੇ ਕਿ ਕਿਸਾਨ ਮਜ਼ਦੂਰ ਏਕਤਾ, ਪਰ ਗੱਲਾਂ ਦੇ ਵਿੱਚ ਮਜ਼ਦੂਰ ਬਹੁਤ ਪਿੱਛੇ ਰਹਿ ਜਾਂਦਾ ਹੈ।
ਹਾਂਜੀ ਹਾਂਜੀ
ਤੁਸੀਂ ਇਹ ਗੱਲ ਦੀ ਸਾਂਝ ਪਾਇਓ ਕਿ ਕੀ ਤੁਹਾਡੀ ਕਿਸਾਨ ਜਥੇਬੰਦੀਆਂ ਦੇ ਨਾਲ ਵੀ ਇਸ ਵਿਸ਼ੇ ਤੇ ਗੱਲਬਾਤ ਹੋਈ ਹੈ? ਕੋਈ ਜਥੇਬੰਦੀ ਕਿਸਾਨਾਂ ਦੀ ਤੁਹਾਡੇ ਤਾਲਮੇਲ 'ਚ ਹੈ? ਬੀਤੇ ਦਿਨੀ ਮੈਂ ਉਗਰਾਹਾਂ ਜਥੇਬੰਦੀ ਦੇ ਜਿਹੜੇ ਪ੍ਰਧਾਨ ਨੇ ਉਹਨਾਂ ਨੂੰ ਸੁਣ ਰਿਹਾ ਸੀ, ਜੋਗਿੰਦਰ ਸਿੰਘ ਉਗਰਾਹਾਂ ਹੁਣੀ ਕਹਿ ਰਹੇ ਸੀ ਕਿ ਰਾਜੇ ਦੀ ਜਿਹੜੀ ਜ਼ਮੀਨ ਹੈ ਉਸ ਦੀ ਪ੍ਰਾਪਤੀ ਲਈ ਅਸੀਂ ਉਸ ਜਥੇਬੰਦੀ ਦੇ ਨਾਲ ਹੈ, ਸੰਘਰਸ਼ ਕਮੇਟੀ ਦੇ ਨਾਲ ਹੈ, ਆਪਾਂ ਲੜਾਂਗੇ। ਪਰ ਕੀ ਉਹ ਵੈਸੇ ਫਾਰਮਲੀ ਤੁਹਾਡੇ ਕੋਲ ਆਏ ਨੇ, ਤੁਹਾਡੇ ਨਾਲ ਗੱਲਬਾਤ ਤੁਹਾਡੀ ਜਥੇਬੰਦੀ ਨਾਲ ਹੋਈ ਹੈ, ਜਾਂ ਹੋਰ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ ਉਹਨਾਂ ਨੇ ਕਿਸੇ ਤਰੀਕੇ ਦਾ ਤੁਹਾਡੇ ਨਾਲ ਸਾਥ ਦੇਣ ਦਾ ਐਲਾਨ ਕੀਤਾ ਜਾਂ ਕੋਈ ਗੱਲ ਹੋਈ ਹੈ?
ਹਾਂਜੀ ਹਾਂਜੀ ਹੂੰ ਹੂੰ ਇੱਦਾਂ ਆ ਜੀ ਵੀ ਜਿਹੜੇ ਜਿਹੜੀਆਂ ਕਿਸਾਨ ਜਥੇਬੰਦੀਆਂ ਨਾ, ਭਾਵੇਂ ਚਲੋ ਉਹਨਾਂ ਨੇ ਕਿਸਾਨੀ ਅੰਦੋਲਨ ਜਿਹੜਾ ਦਿੱਲੀ ਲੜਿਆ, ਉਹਦੇ 'ਚ ਵੀ ਸਾਰੇ ਵਰਗਾਂ ਦੀਆਂ ਜਥੇਬੰਦੀਆਂ ਸੀਗੀਆਂ, ਮਜ਼ਦੂਰ ਜਥੇਬੰਦੀਆਂ ਵੀ ਸੀ, ਉਹ ਕਿਸਾਨਾਂ ਨੇ ਇਕੱਲਿਆਂ ਨਹੀਂ ਸੀ, ਮਜ਼ਦੂਰ ਉਹਨਾਂ ਨਾਲ ਸੀ। ਪਰ ਹੁਣ ਵੀ ਜਿਹੜਾ ਆ ਸਾਡੇ ਨਾਲ ਖਾਸ ਤੌਰ ਤੇ ਕਿਰਤੀ ਕਿਸਾਨ ਯੂਨੀਅਨ ਜਿਹੜੀ ਆ, ਉਹ ਲਗਾਤਾਰ ਸਾਡੇ ਨਾਲ ਜਿਹੜਾ ਉਹ ਸੰਘਰਸ਼ ਕਰ ਰਹੀ ਆ। ਜਦੋਂ ਸਾਡੇ ਸਾਥੀ ਫੜੇ ਵੀ ਆ ਤੇ ਜਿੱਥੇ ਪੇਂਡੂ ਮਜ਼ਦੂਰ ਯੂਨੀਅਨ ਸੀ, ਉੱਥੇ ਨਾਲ ਹੀ ਕਿਰਤੀ ਕਿਸਾਨ ਯੂਨੀਅਨ ਸੀ, ਜਿਹਨੇ ਥਾਣਿਆਂ ਦੇ ਘਿਰਾਓ ਕਰਕੇ ਸਾਡੇ ਸਾਥੀਆਂ ਨੂੰ ਬਹੁਤ ਸਾਰੇ ਨੂੰ ਛੁਡਾਇਆ। ਤੇ ਹੁਣ ਜਿਹੜਾ ਉਗਰਾਹਾਂ ਦੀ ਜਥੇਬੰਦੀ, ਉਹਨਾਂ ਨੇ ਵੀ ਐਲਾਨ ਕਰ ਦਿੱਤਾ। ਲਗਭਗ ਕਿਸਾਨਾਂ ਦੀਆਂ ਜਥੇਬੰਦੀਆਂ ਨੇ ਬਹੁਤ ਸਾਰੀਆਂ ਨੇ ਇਹ ਐਲਾਨ ਕਰ ਦਿੱਤਾ, ਖਾਸ ਤੌਰ ਤੇ ਉਗਰਾਹਾਂ ਨੇ ਵੀ ਤੁਸੀਂ ਦੱਸਿਆ ਹੀ ਦਿੱਤਾ ਵੀ ਉਹਨਾਂ ਨੇ ਵੀ ਐਲਾਨ ਕੀਤਾ ਵੀ ਅਸੀਂ ਇਸ ਸੰਘਰਸ਼ ਦੇ ਵਿੱਚ ਤੁਹਾਡੇ ਨਾਲ ਆ। ਇਸ ਕਰਕੇ ਵੀ ਮਜ਼ਦੂਰ ਤੇ ਕਿਸਾਨ ਦਾ ਜਿਹੜਾ ਰਿਸ਼ਤਾ ਆ ਨੌ ਮਾਸ ਦਾ ਆ। ਕਿਸਾਨ ਜਥੇਬੰਦੀਆਂ ਵੀ ਸਾਡੇ ਨਾਲ ਆ, ਜਦੋਂ ਉਹਨਾਂ ਦਾ ਸੰਘਰਸ਼ ਹੁੰਦਾ ਉਦੋਂ ਮਜ਼ਦੂਰ, ਕਿਉਂਕਿ ਇਹ ਇਕੱਲੀ ਮਤਲਬ ਮਜ਼ਦੂਰਾਂ ਦੀ ਗੱਲ ਨਹੀਂ ਹੈ, ਇਹ ਛੋਟੇ ਕਿਸਾਨਾਂ ਦੇ ਵੀ ਅਸੀਂ ਸਤਾਰਾਂ ਸਾਢੇ ਸਤਾਰਾਂ ਖੇਤ ਪੂਰੇ ਕਰਨੇ ਆ। ਕੱਲਾ ਆਪਣਾ ਨਹੀਂ ਹੈ ਵੀ ਇਹ ਦਲਿਤ ਮਜ਼ਦੂਰਾਂ ਨੂੰ ਹੀ ਆ, ਇਹ ਚ ਜਿਹੜੀ ਛੋਟੀ ਕਿਸਾਨੀ ਆ, ਤੁਸੀਂ ਵੀ ਨੱਬੇ ਪਚਾਨਵੇਂ ਪਰਸੈਂਟ ਜਿਹੜੇ ਕਿਸਾਨ ਆ ਉਹਨਾਂ ਕੋਲ ਤਾਂ ਪੰਜ ਪੰਜ ਏਕੜ ਜ਼ਮੀਨ ਤੋਂ ਵੀ ਘੱਟ ਆ। ਤਾਂ ਇਹ ਨਾਰਾ ਉਹਨਾਂ ਲਈ ਵੀ ਆ ਵੀ ਜਿੱਥੇ ਜਦੋਂ ਜ਼ਮੀਨਾਂ ਦੀ ਵੰਡ ਹੋਣੀ ਆ ਤੇ ਉਹ ਕਿਸਾਨਾਂ ਦੇ ਵੀ ਜਿਹੜੇ ਸਤਾਰਾਂ ਸਤਾਰਾਂ ਸਾਢੇ ਸਤਾਰਾਂ ਖੇਤ ਉਹ ਪੂਰੇ ਕਰਨੇ ਆ ਤੇ ਮਜ਼ਦੂਰਾਂ ਨੂੰ ਵੀ ਮਿਲਣੇ ਆ, ਚਾਹੇ ਕਿਸੇ ਜਾਤ ਦਾ ਮਜ਼ਦੂਰ ਹੋਵੇ, ਚਾਹੇ ਕਿਸੇ ਧਰਮ ਦਾ ਮਜ਼ਦੂਰ ਜਾਂ ਕਿਸਾਨ ਹੋਵੇ, ਉਹ ਸਾਰਿਆਂ ਨੂੰ ਕਰਨੇ ਆ। ਅਸੀਂ ਤਾਂ ਇਹ ਵੀ ਮੰਗ ਕਰਦੇ ਆ ਵੀ ਜਿਹੜਾ ਸੀਲਿੰਗ ਆ ਉਹ ਦਸ ਦਸ ਖੇਤਾਂ ਦੀ ਏਕੜ ਦੀ ਕਰ ਦਿੱਤੀ ਜਾਵੇ ਸਾਢੇ ਸਤਾਰਾਂ ਦੀ ਬਜਾਏ। ਬਹੁਤ ਸਾਰੇ ਲੋਕਾਂ ਨੂੰ, ਗਰੀਬਾਂ ਨੂੰ, ਮਜ਼ਦੂਰਾਂ ਨੂੰ, ਕਿਸਾਨਾਂ ਨੂੰ ਉਹ ਜ਼ਮੀਨ ਜਿਹੜੀ ਆ ਜਾਊਗੀ। ਸੋ ਕਿਸਾਨ ਜਥੇਬੰਦੀਆਂ ਵੀ ਸਾਡੇ ਨਾਲ ਜਿਹੜੀ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਆ ਉਹਦੇ ਨਾਲ ਆ, ਤੇ ਅਸੀਂ ਵੀ ਪੇਂਡੂ ਮਜ਼ਦੂਰ ਯੂਨੀਅਨ, ਕਿਉਂਕਿ ਸਾਡਾ ਤਾਂ ਪਹਿਲੋਂ ਹੀ ਅਸੀਂ ਆਵਾਜ਼ ਬੁਲੰਦ ਕਰ।
ਸੋ ਹੰਸਰਾਜ ਜੀ, ਅੰਤ ਦੇ ਵਿੱਚ ਮੇਰਾ ਆਖਰੀ ਸਵਾਲ ਇਹ ਹੈ ਕਿ ਇਹ ਕਿਹਾ ਜਾਂਦਾ ਹੈ ਆਮ ਤੌਰ ਤੇ ਵੀ ਜਿਹੜੀ ਪੰਜਾਬ ਦੇ ਵਿੱਚ ਐਸਸੀ ਭਾਈਚਾਰੇ ਤੋਂ ਐਮਐਲਏ ਜਾਂ ਐਮਪੀ ਆਉਂਦੇ ਨੇ, ਘੱਟੋ ਘੱਟ ਕਹਿੰਦੇ ਉਹਨਾਂ ਦਾ ਤਾਂ ਫਰਜ਼ ਬਣਦਾ ਸੀ ਨਾ, ਹਾਲਾਂਕਿ ਆਪਾਂ ਇਸ ਨੂੰ ਕਿਸੇ ਧਰਮ, ਜਾਤ ਜਾਂ ਹੋਰ ਕਿਸੇ ਵਰਗ ਦੇ ਵਿੱਚ ਨਹੀਂ ਵੰਡਦੇ, ਨਾ ਹੀ ਕਿਸਾਨ ਮਜ਼ਦੂਰ ਦੇ ਵਰਗ ਦੇ ਵਿੱਚ ਵੰਡਦੇ ਆ ਕਿ ਇਹ ਜਿਹੜਾ ਇਹ ਜਿਹੜਾ ਸੰਘਰਸ਼ ਹੈ ਇਹ ਇਕੱਲਾ ਮਜ਼ਦੂਰ ਦਾ ਜਾਂ ਇਕੱਲਾ ਕਿਸਾਨ ਦਾ। ਪਰ ਤੁਸੀਂ ਇਹ ਜ਼ਰੂਰ ਦੱਸਿਓ ਕਿ ਇਹ ਜਿਹੜੀ ਗੱਲ ਹੈ ਕਿ ਕੋਈ ਵੀ ਜਿਹੜਾ ਐਮਐਲਏ, ਐਮਪੀ ਕਿਸੇ ਦੇ ਵੱਲੋਂ ਵੀ ਤੁਹਾਡੇ ਹੱਕ 'ਚ ਹਾਂ ਦਾ ਨਾਰਾ ਨਹੀਂ ਮਾਰਿਆ ਗਿਆ ਇਸ ਮਾਮਲੇ ਦੇ ਵਿੱਚ, ਇਸ ਨੂੰ ਤੁਸੀਂ ਕਿਵੇਂ ਵੇਖਦੇ ਹੋ? ਕੀ ਤੁਸੀਂ ਕੋਈ ਗੱਲਬਾਤ ਕਿਸੇ ਲੀਡਰ ਦੇ ਨਾਲ ਕਰਨ ਦੀ ਕੋਸ਼ਿਸ਼ ਕੀਤੀ ਹੈ ਇਸ ਮਾਮਲੇ 'ਚ ਜਿਹੜੇ ਆਮ ਤੌਰ ਤੇ ਪੰਜਾਬ ਦੇ ਵੱਖ-ਵੱਖ ਮੁੱਦਿਆਂ ਤੇ ਗੱਲ ਕਰਦੇ ਨੇ, ਜਾਂ ਫਿਰ ਤੁਹਾਨੂੰ ਕੀ ਲੱਗਦਾ ਕਿ ਜਿਹੜੇ ਵੱਡੀ ਗਿਣਤੀ ਦੇ ਵਿੱਚ ਐਮਐਲਏ ਜਾਂ ਐਮਪੀ ਆਮ ਤੌਰ ਤੇ ਬੇਬਾਕ ਹੋ ਕੇ ਟਿੱਪਣੀਆਂ ਕਰਦੇ ਨੇ? ਆਪਾਂ
ਜਿਹੜੇ ਦਲਿਤ ਐਮਐਲਏ ਜਾਂ ਐਮਪੀ ਆ ਜੀ, ਜਦੋਂ ਉਹ ਚਲੇ ਜਾਂਦੇ ਆ ਹਾਕਮ ਜਮਾਤ ਪਾਰਟੀਆਂ 'ਚ ਜਾਂ ਪਾਰਲੀਮੈਂਟ ਅਸੈਂਬਲੀਆਂ 'ਚ, ਤੇ ਉਹਨਾਂ ਦੀ ਜਮਾਤ ਬਦਲ ਜਾਂਦੀ ਆ।
ਉਹ ਵੀ ਮਤਲਬ ਜਿਹੜੇ ਆ ਜਿੱਦਾਂ ਐਸਸੀ ਦੇ ਵਿੱਚ ਕੋਈ ਤਕੜੇ ਲੋਕ ਆ, ਉਹ ਆਪ ਵੀ ਜਿਹੜੇ ਦਲਿਤ ਐਮਐਲਏ ਐਮਪੀ ਆ, ਉਹ ਵੀ ਜ਼ਮੀਨਾਂ ਦੇ ਮਾਲਕ ਆ, ਤਕੜੇ ਤਕੜੇ ਲੋਕ ਆ ਉਹ ਵੀ। ਉਹ ਨਹੀਂ ਮਤਲਬ ਇਹਨੂੰ ਉਹ ਵੀ ਉਹਨਾਂ ਵਰਗੇ ਹੀ ਆ, ਦੂਸਰਿਆਂ ਵਰਗੇ ਹੀ, ਇਹ ਕੋਈ ਫਰਕ ਨਹੀਂ ਉਹਨਾਂ 'ਚ, ਉਹ ਵੀ ਨਹੀਂ ਮੰਗ ਕਰਨਗੇ ਇਦਾਂ। ਇਦਾਂ ਤਾਂ ਜਦੋਂ ਭਗਵੰਤ ਮਾਨ ਮੁੱਖ ਮੰਤਰੀ ਉਹਨੇ ਬਣਨਾ ਸੀ, ਪਿੰਡਾਂ 'ਚ ਵੋਟਾਂ ਲੈਣੀਆਂ ਸੀ, ਤਾਂ ਉਦੋਂ ਸੰਤ ਰਾਮ ਉਦਾਸੀ ਜਿਹੜਾ ਇਨਕਲਾਬੀ ਕਵੀ ਹੋਇਆ, ਉਹਦੇ ਗੀਤ ਗਾਉਂਦਾ ਸੀ ਮਜ਼ਦੂਰਾਂ ਦੇ ਹੱਕ ਦੇ ਵੀ ਮਾਂ ਧਰਤੀ ਹੈ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ, ਤੂੰ ਮਗਦਾ ਰਹੀਂ ਵੇ ਸੂਰਜਾ ਕਮੀਆਂ ਦੇ ਵਿਹੜੇ। ਏਦਾਂ ਜਦੋਂ ਵੀ ਵੋਟਾਂ ਲੈਣੀਆਂ ਤਾਂ ਕੋਈ ਮਜ਼ਦੂਰਾਂ ਨੂੰ ਪਹਿਲਾਂ ਤੋਂ ਜਿਹੜੀਆਂ ਇਹ ਐਮਐਲਏ ਐਮਪੀ ਆ, ਇਹਨਾਂ ਨੇ ਵੋਟਾਂ ਲਈ ਵਰਤਿਆ, ਸਿਰਫ ਵੋਟਾਂ ਹੀ ਲਈਆਂ, ਇਹਨਾਂ ਦਾ ਸਵਾਰਿਆ ਕੁਛ ਨਹੀਂ। ਤਾਂ ਕਿ ਜਿਹੜਾ ਸਤੱਤਰ ਸਾਲਾਂ ਵਿੱਚ ਗਰੀਬ ਹੋਰ ਗਰੀਬ ਹੋਇਆ, ਅਮੀਰ ਹੋਰ ਅਮੀਰ ਹੋਇਆ। ਚੁਰਾਸੀ ਕਰੋੜ ਲੋਕ ਜਿਹੜੇ ਹਿੰਦੁਸਤਾਨ ਦੇ ਵੀਹਾਂ ਰੁਪਈਆਂ ਨਾਲ ਗੁਜ਼ਾਰਾ ਕਰਦੇ ਆ, ਇੰਨਾ ਗਰੀਬੀ ਅਮੀਰੀ ਦਾ ਪਾੜਾ ਵਧਿਆ। ਸੋ ਇਹ ਜਿਹੜੇ ਪਾਰਲੀਮੈਂਟ ਅਸੈਂਬਲੀਆਂ ਆ, ਇਹਨਾਂ ਨੇ ਕੁਛ ਨਹੀਂ ਸਵਾਰਿਆ। ਇਦਾਂ ਪਹਿਲੋਂ ਵੀ ਕੁਛ ਲੋਕਾਂ ਨੇ ਨਾਅਰਾ ਦਿੱਤਾ ਸੀ ਵੀ ਜੋ ਜ਼ਮੀਨ ਸਰਕਾਰੀ ਆ ਉਹ ਜ਼ਮੀਨ ਹਮਾਰੀ ਆ। ਇਹ ਠੀਕ ਹੈ, ਨਾਅਰਾ ਠੀਕ ਸੀ, ਪਰ ਇਹਦੇ ਤੇ ਅਮਲ ਕਰਨਾ ਸੀ, ਇਹ ਲੋਕਾਂ ਦੇ ਏਜੰਡੇ ਤੇ ਲਿਆਉਣਾ ਸੀ, ਲੋਕਾਂ ਨੂੰ ਜਾਗਰੂਕ ਕਰਨਾ ਸੀ। ਸੰਘਰਸ਼ ਤੋਂ ਬਿਨਾਂ ਜ਼ਮੀਨਾਂ ਨਹੀਂ ਲੈ ਹੋਣੀਆਂ। ਇਹਦੇ ਲਈ ਨਾ ਪਾਰਲੀਮੈਂਟ ਹੀ, ਨਾ ਅਸੈਂਬਲੀਆਂ ਨੇ, ਨਾ ਕਿਸੇ ਹੋਰ ਨੇ। ਜੇ ਜ਼ਮੀਨਾਂ ਪ੍ਰਾਪਤ ਕਰਨੀਆਂ ਆ, ਜੇ ਕਾਣੀ ਬਾਂਡੇ ਖਤਮ ਕਰਨੀ ਆ, ਗੁਰੂ ਰਵਿਦਾਸ ਦਾ ਨਾਅਰਾ ਬੁਲੰਦ ਕਰਨਾ, ਬੇਗਮਪੁਰਾ ਵਸਾਉਣਾ, ਬਰਾਬਰਤਾ ਲਿਆਉਣੀ ਆ, ਤੇ ਸਾਨੂੰ ਸੰਘਰਸ਼ਾਂ ਰਾਹੀਂ ਹੀ ਇਹ ਕਰਨਾ ਪੈਣਾ।
ਸੋ ਤੁਸੀਂ ਇਹ ਸਾਰੀਆਂ ਗੱਲਾਂ ਤੇ ਚਾਨਣਾ ਪਾਇਆ, ਤੁਹਾਡਾ ਬਹੁਤ ਬਹੁਤ ਧੰਨਵਾਦ। ਪਰ ਅੰਤ 'ਚ ਤੁਸੀਂ ਦੇਖ ਰਹੇ ਲੋਕਾਂ ਨੂੰ ਕੋਈ ਸੁਨੇਹਾ ਦੇਣਾ ਚਾਹੋ, ਕੋਈ ਆਪਣੀ ਗੱਲ ਰੱਖਣੀ ਚਾਹੋ ਲੋਕਾਂ ਦੇ ਅੱਗੇ, ਪੰਜਾਬ ਦੇ ਜਿਹੜੇ ਤੁਹਾਨੂੰ ਦੇਖ ਰਹੇ ਨੇ, ਉਹ ਜ਼ਰੂਰ ਅੰਤ 'ਚ ਚਾਨਣਾ ਪਾ ਦਿਓ।
ਪਹਿਲੀ ਗੱਲ ਤੇ ਜੀ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਕਿਉਂਕਿ ਤੁਸੀਂ ਜਿਹੜੀ ਸਾਡੀ ਗੱਲ ਆ, ਜਿਹੜੀ ਲੋਕ ਪੱਖੀ ਗੱਲ ਆ, ਤੁਸੀਂ ਲੋਕ ਪੱਖੀ ਮੀਡੀਆ ਆ ਜਿਨ੍ਹਾਂ ਨੇ ਇਹ ਲੋਕਾਂ ਤੱਕ ਲੈ ਕੇ ਜਾਣੀ ਆ। ਨਹੀਂ ਤਾਂ ਬਹੁਤ ਸਾਰਾ ਮੀਡੀਆ ਜਿਹੜਾ ਉਹ ਸਰਕਾਰ ਪੱਖੀ ਗੱਲਾਂ ਕਰਦਾ, ਬੜੇ ਤਰ੍ਹਾਂ ਦੇ ਭਰਮ ਭੁਲੇਖੇ ਜਿਹੜੇ ਆ ਉਹ ਪੈਦਾ ਕਰਦਾ। ਪਰ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਸੁਨੇਹਾ ਤਾਂ ਅਸੀਂ ਇਹ ਦੇਣਾ ਚਾਹੁੰਦੇ ਆ ਵੀ ਸਾਨੂੰ ਜਿਹੜਾ ਜਥੇਬੰਦ ਹੋ ਜਾਣਾ ਚਾਹੀਦਾ। ਜਿਹੜੇ ਲੁੱਟੇ ਪੁੱਟੇ ਲੋਕ ਆ, ਗਰੀਬ ਆ, ਮਜ਼ਦੂਰ ਆ, ਹੱਥੀਂ ਕਿਰਤ ਕਰਦੇ ਆ, ਉਹਨਾਂ ਨੂੰ ਸਾਰਿਆਂ ਨੂੰ ਜਥੇਬੰਦ ਹੋਣਾ ਚਾਹੀਦਾ, ਕਿਉਂਕਿ ਇਹ ਜਦੋਂ ਅਸੀਂ ਆਰਥਿਕ ਤੌਰ ਤੇ ਥੱਲੇ ਆ, ਗਰੀਬੀ ਅਮੀਰੀ ਦਾ ਪਾੜਾ ਆ, ਮਾਲਕ ਬੇਮਾਲਕੀ ਆ, ਤੇ ਸਾਨੂੰ ਜਿਹੜਾ ਉਹਨਾਂ ਦੇ ਨਾਲ ਬਰਾਬਰਤਾ ਲਈ ਤੇ ਸਾਨੂੰ ਸੰਘਰਸ਼ ਦੀ ਲੋੜ ਆ, ਜਥੇਬੰਦ ਹੋਣ ਦੀ ਲੋੜ ਆ। ਇੱਕ ਗੱਲ ਤੁਹਾਡੇ ਧਿਆਨ 'ਚ ਲਿਆਉਂਦੇ ਆ ਵੀ ਜਿਹੜੀ ਤੀਸਰੇ ਹਿੱਸੇ ਦੀ ਪੰਚਾਇਤੀ ਜ਼ਮੀਨ ਆ, ਅਸੀਂ ਪਿੰਡਾਂ 'ਚ ਜਾਗਰੂਕ ਕੀਤਾ ਲੋਕਾਂ ਨੂੰ, ਜਿਹਦੇ ਕਰਕੇ ਪੰਚਾਇਤਾਂ ਦੀਆਂ ਬੋਲੀਆਂ 'ਚ ਖਾਸ ਤੌਰ ਤੇ ਸੰਗਰੂਰ ਤੇ ਬਠਿੰਡੇ 'ਚ ਵੀ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਨੇ ਕੀਤਾ, ਸੌ ਡੇਢ ਸੌ ਪਿੰਡਾਂ ਦੇ ਵਿੱਚ ਮਜ਼ਦੂਰਾਂ ਨੂੰ ਤੀਸਰੇ ਹਿੱਸੇ ਦੀਆਂ ਜ਼ਮੀਨਾਂ ਦਵਾਈਆਂ, ਉਹਨਾਂ ਨੂੰ ਜਾਗਰੂਕ ਕਰਕੇ। ਅੱਜ ਉਹਨਾਂ ਦੇ ਆਪਣੇ ਖੇਤ ਆ, ਆਪਣੀ ਪੈਲੀ ਆ, ਉਹ ਵਾਹੁੰਦੇ ਬੀਜਦੇ ਆ। ਇਸ ਕਰਕੇ ਇਹ ਸੁਨੇਹਾ ਵੀ ਇਹਦੇ ਲਈ ਸਾਨੂੰ ਜਥੇਬੰਦ ਹੋ ਕੇ ਸੰਘਰਸ਼ ਕਰਨਾ ਪਊਗਾ ਤੇ ਲੈਂਡ ਸੀਲਿੰਗ ਐਕਟ ਜਿਹੜਾ ਲਾਗੂ ਕਰਾਉਣਾ ਪਊ।
ਇਹ ਸੁਨੇਹਾ
ਬਹੁਤ ਜੀ। ਸੋ ਬਹੁਤ ਬਹੁਤ ਧੰਨਵਾਦ ਹੰਸਰਾਜ ਜੀ, ਤੁਸੀਂ ਇਹਨਾਂ ਸਾਰੀਆਂ ਗੱਲਾਂ ਤੇ ਚਾਨਣਾ ਪਾਇਆ। ਤੁਹਾਡੇ ਨਾਲ ਫੇਰ ਕਦੇ ਇਸ ਮਾਮਲੇ ਤੇ ਜ਼ਰੂਰ ਜੁੜਾਂਗੇ, ਕਿਉਂਕਿ ਤੁਸੀਂ ਲਗਾਤਾਰ ਸੰਘਰਸ਼ ਦੇ ਵਿੱਚੋਂ ਤੇ ਸੰਘਰਸ਼ ਕਰਨ ਵਾਲੇ ਲੋਕ ਕਹਿੰਦੇ ਨੇ ਵੀ ਕਦੀ ਟਿਕ ਕੇ ਨਹੀਂ ਬੈਠਦੇ ਹੁੰਦੇ, ਸੰਘਰਸ਼ ਤਾਂ ਛਿੜੇ ਰਹਿੰਦੇ ਨੇ। ਸੋ ਤੁਸੀਂ ਜੁੜੇ, ਚਾਨਣਾ ਪਾਇਆ, ਬਹੁਤ ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।